ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਸਾਡੇ ਚੈਨਲ ਤੇ। ਅੱਜ ਸਾਡੇ ਨਾਲ ਜੁੜੇ ਨੇ ਜਸਬੀਰ ਸਿੰਘ, ਜਿਹੜੇ ਪਲਾਂਟੇਸ਼ਨ ਦੇ ਐਕਸਪਰਟ ਨੇ ਤੇ ਇਹਨਾਂ ਦਾ ਕੰਮ ਫਿਲਹਾਲ ਚੱਲਦਾ ਹੈ ਚੰਡੀਗੜ੍ਹ ਮੋਹਾਲੀ ਵਾਲੇ ਏਰੀਆ 'ਚ। ਉੱਥੋਂ ਇਹ ਜਿੰਨੀਆਂ ਪਲਾਂਟੇਸ਼ਨ ਦੇ ਰਿਗਾਰਡਿੰਗ ਚੀਜ਼ਾਂ ਹੈ, ਜਿਵੇਂ ਕਿ ਉੱਥੋਂ ਦੀਆਂ ਪਾਰਕਾਂ, ਬਾਕੀ ਕਾਰਪੋਰੇਟ ਗਾਰਡਨ, ਹੋਰ ਕਾਰਪੋਰੇਟ ਕੰਪਨੀਆਂ ਦਾ ਜਿੰਨਾ ਵੀ ਪਲਾਂਟੇਸ਼ਨ ਦਾ ਕੰਮ ਹੈ, ਸਾਰਾ ਵੇਖਦੇ ਨੇ। ਅੱਜ ਇਹਨਾਂ ਕੋਲੋਂ ਅਸੀਂ ਜਾਣਕਾਰੀ ਲਵਾਂਗੇ ਕਿ ਇੱਕ ਘਰ ਦੇ ਅੰਦਰ ਬਗੀਚਾ, ਉਸ ਬਗੀਚੇ ਨੂੰ ਕਿਵੇਂ ਸਵਾਰਿਆ ਜਾਵੇ, ਕਿਵੇਂ ਉਹਨੂੰ ਸੁਧਾਰਿਆ ਜਾਵੇ, ਕਿਹੜੇ ਵਕਤ ਕਿਹੜੇ ਫੁੱਲ ਲਾਉਣੇ ਆ, ਹੋਰ ਉਹਦੇ ਵਿੱਚ ਅਸੀਂ ਕਿਵੇਂ ਤੇ ਕੀ ਉਹਦੀ ਸਾਂਭ ਸੰਭਾਲ ਕਰਨੀ ਆ, ਕਿਹੜਾ ਘਾਹ ਲਾਉਣਾ ਹੈ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਜਿੰਨੇ ਜੁੜੇ ਸਾਡੇ ਨਾਲ ਸਰੋਤੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ।
ਹਾਂਜੀ
ਤੁਸੀਂ ਚਲੋ ਟਾਈਮ ਕੱਢਿਆ, ਸਾਡੇ ਕੋਲ ਆਏ ਜੀ, ਬਹੁਤ ਮਿਹਰਬਾਨੀ ਸੁਖਮਨ ਜੀ ਤੁਹਾਡਾ ਵੀ, ਨਾਲੇ ਤੁਹਾਡੇ ਚੈਨਲ ਦਾ।
ਹਾਂਜੀ ਹਾਂਜੀ ਹਾਂਜੀ
ਤੇ ਹਾਂਜੀ, ਦੱਸੋ ਤੁਸੀਂ।
ਹਾਂਜੀ। ਜਿਵੇਂ ਹੁਣ ਅੱਗੇ ਸਮਾਂ ਆ ਰਿਹਾ ਹੈ ਸਰਦੀਆਂ ਦਾ, ਬਾਰਿਸ਼ਾਂ ਪੈ ਕੇ ਹਟ ਚੁੱਕੀਆਂ ਨੇ, ਤੇ ਇਸ ਵਕਤ ਇੱਕ ਬਗੀਚੇ ਨੂੰ ਸਵਾਰਨ ਦਾ ਸਭ ਤੋਂ ਪਹਿਲਾਂ ਕਿਹੜੀ ਚੀਜ਼ ਹੈ ਜਿਹੜੀ ਧਿਆਨ 'ਚ ਰੱਖਣੀ ਚਾਹੀਦੀ ਹੈ ਵੀ ਹੁਣ ਸਾਨੂੰ ਖਾਲੀ ਬਗੀਚਾ ਪਿਆ ਹੈ, ਉਹਦੇ ਵਿੱਚ ਕੀ ਕਰਨਾ ਪਹਿਲਾਂ ਤੇ ਕਿਹੜੀ ਅਗਾਂਹ ਵੈਰਾਈਟੀ ਲਾਉਣੀ ਆ ਫੁੱਲਾਂ ਦੀ, ਕਿਵੇਂ ਲਾਉਣੀ ਆ, ਤੇ ਹੋਰ ਉਹਦੇ ਵਿੱਚ ਕਿਹੜੀਆਂ ਕਿਹੜੀਆਂ ਮੇਨ ਚੀਜ਼ਾਂ ਹੈ, ਕਿਹੜੀਆਂ ਖਾਦਾਂ ਪੈਣੀਆਂ, ਕੀ ਕੁਝ ਪੈਣਾ ਹੈ, ਸਭ ਕੁਝ ਦੱਸਿਓ ਸਾਨੂੰ।
ਹਾਂਜੀ ਹਾਂਜੀ ਹਾਂਜੀ, ਵੇਖੋ ਜੀ, ਜਿਵੇਂ ਤੇ ਜੇ ਤੁਹਾਡੇ ਕੋਲ ਪੁਰਾਣੀ ਪਾਰਕ ਤਿਆਰ ਆ, ਉਹਨੂੰ ਅਸੀਂ ਵਧੀਆ ਮੋਡੀਫਾਈ ਕਰਨਾ, ਸਹੀ ਤਰੀਕੇ ਨਾਲ ਉਹਦਾ ਮੇਨਟੇਨ ਕਰਨਾ ਉਹਨੂੰ ਤੁਸੀਂ।
ਹਾਂ।
ਤੇ ਫਿਲਹਾਲ ਤੇ ਪਹਿਲਾਂ ਤੁਸੀਂ ਉਹਦੇ ਜਿਹੜਾ ਘਾਹ ਵਾ ਉਹਨੂੰ ਚੈੱਕ ਕਰ ਲਓ। ਜੇ ਉਹਦੇ ਵਿੱਚ ਦੇਸੀ ਵੀਡ ਆ ਤਾਂ ਉਹ ਹੁਣ ਇਸ ਟਾਈਮ ਅਸੀਂ ਵੀਡਿੰਗ ਕਰਕੇ ਉਹਨੂੰ ਕੱਢ ਸਕਦੇ ਹਾਂ, ਕਿਉਂਕਿ ਅੱਗੇ ਹੁਣ ਬਰਸਾਤਾਂ ਹਟ ਗਈਆਂ ਨੇ, ਜਿਹੜਾ ਘਾਹ ਵਾ ਉਹਦੀ ਗਰੋਥ ਰੁਕ ਜਾਣੀ ਆ।
ਅੱਛਾ ਜੀ।
ਠੀਕ ਹੈ ਜੀ।
ਤੁਹਾਨੂੰ ਮੈਂ ਇੱਕ ਦੱਸਦਾ ਵੀ ਜਿਵੇਂ ਆਪਣੇ ਪਿੰਡਾਂ ਦੇ ਬਗੀਚਿਆਂ ਦਾ ਹਾਲ ਕੀ ਹੈ ਕਿ ਆਪਣੇ ਬਗੀਚੇ ਪੂਰੇ ਐਂ ਰੜੇ ਮੈਦਾਨ ਹੁੰਦੇ ਆ, ਵਿਹੜੇ ਦੇ ਅੱਗੇ ਉਹਨਾਂ ਕੁ ਥਾਂ ਸਾਈਡ 'ਤੇ ਆਪਾਂ ਦੋ ਚਾਰ ਉਹ ਕਿਆਰੀ ਜਿਹੀ ਬਣਾ ਕੇ ਕਹਿ ਦਿੰਦੇ ਇਹ ਸਾਡਾ ਬਗੀਚਾ, ਕੁਝ ਵੀ ਨਹੀਂ ਆ ਵਿੱਚ।
ਹਾਂਜੀ,
ਤੁਸੀਂ ਉਹਨੂੰ ਇੱਕ ਦਿਮਾਗ 'ਚ ਪਿਕਚਰ ਰੱਖ ਕੇ ਉਸ ਹਿਸਾਬ ਦੇ ਨਾਲ ਦੱਸੋ ਕਿ ਮੁੱਢ ਤੋਂ ਸਿਰੇ ਤੋਂ ਅਸੀਂ ਕਿਵੇਂ ਉਹਦੀ ਸੰਭਾਲ ਕਰਨੀ ਆ, ਕਿਉਂਕਿ ਘਾਹ ਘੂਹ ਵੀ ਕਿਤੇ ਕਿਤੇ ਹੀ ਮੇਰੇ ਹਿਸਾਬ ਨਾਲ ਕਿਸੇ ਨੇ ਲਾਇਆ, ਨਹੀਂ ਤੇ ਜ਼ਿਆਦਾਤਰ ਰੜੇ ਜੇ।
ਆਹੋ, ਇਹਦਾ ਇਹੀ ਹੈ ਨਾ, ਇਹ ਕਰਦਾ ਵਾ ਤੁਹਾਡੇ ਮੇਨਟੇਨ ਤੇ ਡਿਪੈਂਡ ਕਰਦਾ ਵੀ ਤੁਸੀਂ ਇਹਨੂੰ ਕਿਵੇਂ ਰੱਖਣਾ ਵਾ।
ਹਾਂਜੀ
ਇਹਦੇ 'ਚ ਥੋੜ੍ਹੀ ਜਿਹੀ ਖੇਚਲ ਤਾਂ ਤੁਹਾਨੂੰ ਕਰਨੀ ਪਊਗੀ ਜੇ ਮੰਨ ਲਓ ਤੁਸੀਂ ਇਹਨੂੰ ਪ੍ਰੋਪਰ ਵਧੀਆ ਗ੍ਰੀਨ ਬਣਾਉਣਾ ਵੇ।
ਹਾਂਜੀ ਹਾਂਜੀ
ਜੇ ਤੁਹਾਡੇ ਕੋਲ ਘਾਹ, ਤੁਸੀਂ ਮੰਨ ਲਓ ਇੱਕ ਲੋਨ ਤਿਆਰ ਕੀਤਾ ਵਾ, ਗਰਾਊਂਡ ਤਿਆਰ ਕੀਤੀ ਆ, ਉਹਦੇ ਵਿੱਚ ਤੁਸੀਂ ਘਾਹ ਵੀ ਲਾਇਆ ਵਾ, ਪਰ ਉਹ ਤੁਸੀਂ ਸਾਰਾ ਦੇਸੀ ਕਰਤਾ ਉਹਨੂੰ, ਉਹਦੀ ਨਾ ਤੇ ਤੁਸੀਂ ਬੀਡਿੰਗ ਕੀਤੀ, ਨਾ ਕਟਿੰਗ ਟਾਈਮ ਨਾਲ ਕੀਤੀ।
ਹਾਂਜੀ। ਹੂੰ। ਹਾਂਜੀ
ਉਹਦਾ ਫਿਲਹਾਲ ਤੇ ਇਹੀ ਹੈ ਕਿ ਜੇ ਤੇ ਤੁਹਾਡੇ ਕੋਲ ਉਹਦੇ ਚੋਂ 60% ਘਾਹ ਵਿੱਚ ਸਹੀ ਹੈਗਾ, ਮੰਨ ਲਓ ਸਿਲੈਕਸ਼ਨ ਲਾਇਆ ਤੁਸੀਂ, ਨੀਲਗਿਰੀ ਲਾਇਆ, ਗੋਲਫ ਗਰਾਸ ਲਾਇਆ, ਇਟਾਲੀਅਨ ਲਾਇਆ ਵਾ, ਕਈ ਕਿਸਮਾਂ ਇਹਦੀਆਂ ਜਿਹੜੀਆਂ ਆ ਜਾਂਦੀਆਂ ਨੇ।
ਹਾਂਜੀ।
ਪਰ ਫਿਲਹਾਲ ਜਿਹੜਾ ਸਾਡੇ ਪਿੰਡਾਂ ਵਿੱਚ ਚੱਲਦਾ ਵਾ, ਉਹ ਜ਼ਿਆਦਾਤਰ ਅਸੀਂ ਸਿਲੈਕਸ਼ਨ ਯੂਜ਼ ਕਰਦੇ ਹਾਂ, ਕਿਉਂਕਿ ਉਹਦੇ ਵਿੱਚ ਸਿਲੈਕਸ਼ਨ ਨੰਬਰ 1 ਹੈ ਨਾ ਜਿਹੜਾ, ਇਹਦੇ ਮੇਨਟੇਨੈਂਸ ਬਹੁਤ ਘੱਟ ਆ।
ਅੱਛਾ। ਅੱਛਾ ਜੀ।
ਘੱਟ ਹੈ। ਇਹਦੇ ਵਿੱਚ ਇਹ ਵੀ ਇਹਦਾ ਗੱਦਾ ਜਿਹੜਾ ਵਾ ਉਹ ਸੌਫਟ ਰਹਿੰਦਾ ਵਾ ਤੇ ਇਹਦੀ ਕਟਿੰਗ ਕਰਨੀ ਸੌਖੀ ਹੈ ਮਾਲੀ ਵਾਸਤੇ ਵੀ ਆਪਣੇ ਅਜੇ ਤੁਸੀਂ ਆਪ ਕਰਨੀ, ਆਪ ਵੀ ਵਧੀਆ ਕਰ ਸਕਦੇ ਜੀ।
ਅੱਛਾ ਜੀ। ਅੱਛਾ ਜੀ।
ਠੀਕ ਹੈ ਜੀ। ਤੇ ਇਹਨੂੰ ਤੁਸੀਂ ਜਿਹੜਾ ਪ੍ਰੋਪਰ ਤਿਆਰ ਕਰਨਾ, ਜੇ ਤੁਸੀਂ ਫਿਲਹਾਲ ਤੇ ਜੇ ਇਹਨੂੰ ਤੁਸੀਂ ਉਹੀ ਤਿਆਰ ਕਰਨਾ ਵਾ ਤਾਂ ਉਹਦੇ ਵਿੱਚ ਦੇਸੀ ਘਾਹ ਸਾਰਾ ਕੱਢ ਦਿਓ, ਖੁਰਪੇ ਨਾਲ ਕੱਢ ਲਓ, ਜੜ੍ਹ ਤੋਂ ਕੱਢ ਦਿਓ ਉਹਨੂੰ।
ਠੀਕ ਹੈ ਜੀ। ਮਤਲਬ ਇੱਕ ਵਾਰੀ ਉਹਦੀ ਚੰਗੀ ਤਰ੍ਹਾਂ ਗੋਡੀ ਕਰਕੇ ਘਾਹ ਨਾਲ।
ਹਾਂ, ਚੰਗੀ ਤਰ੍ਹਾਂ ਗੁਡਾਈ ਕਰਕੇ ਘਾਹ ਵਿੱਚੋਂ ਦੇਸੀ ਸਾਰਾ ਕੱਢ ਦਿਓ।
ਠੀਕ ਹੈ ਜੀ।
ਉਸ ਤੋਂ ਬਾਅਦ ਉਹਨੂੰ 2-4 ਦਿਨ ਖੁੱਲ੍ਹਾ ਛੱਡ ਕੇ ਪ੍ਰੋਪਰ ਵਿੱਚੋਂ ਜਿੰਨੀ ਜੜ੍ਹ ਆ, ਜੜ੍ਹ ਤੋਂ ਸਾਰਾ ਕੱਢ ਕੇ ਉਹ 'ਤੇ ਚੰਗੀ ਤਰ੍ਹਾਂ ਲੈਵਲ ਕਰਕੇ ਫੱਟੀ ਮਾਰ ਲਓ।
ਹਾਂਜੀ।
ਫੱਟੀ ਮਾਰ ਕੇ ਦਰੇਸੀ ਕਰਕੇ ਪੂਰੀ ਵਧੀਆ।
ਫੱਟੀ ਅਰਥ ਕੇ ਲਾਉਣ ਦਾ ਸੁਹਾਗਾ।
ਹਾਂ, ਲਾਉਣ ਦਾ ਸੁਹਾਗਾ ਲਾ ਲਓ।
ਠੀਕ ਹੈ ਜੀ।
ਠੀਕ ਹੈ ਜੀ। ਮੰਨ ਲਓ ਤੂੰ, ਕਿਉਂਕਿ ਹੁਣ ਛੋਟੇ ਲਾਉਣ ਦੇ ਵਿੱਚ ਅਸੀਂ ਟਰੈਕਟਰ ਜਿਹੜਾ ਨਹੀਂ ਵਾੜ ਸਕਦੇ, ਉਹ ਤਾਂ ਹੱਥ ਨਾਲ ਹੀ ਉਹ ਜਿਹੜਾ ਸੁਹਾਗੇ ਦਾ ਕੰਮ ਹੈ ਫੱਟੀ ਤੋਂ ਲਵਾਂਗੇ।
ਹਾਂਜੀ। ਟਰੈਕਟਰ ਵੜਦਾ ਨਹੀਂ। ਹਾਂਜੀ ਹਾਂਜੀ। ਠੀਕ ਹੈ ਜੀ।
ਜਿੱਦਾਂ ਮਿਸਤਰੀ ਆਪਣੇ ਚਪਟੀ ਮਾਰ ਕੇ ਲੈਵਲ ਕਰ ਦਿੰਦੇ ਨਾ, ਉਹ ਉਸ ਤਰੀਕੇ ਨਾਲ ਫੱਟੀ ਮਾਰ ਕੇ ਆਪਾਂ ਲੈਵਲ ਕਰਨਾ ਉਹਨੂੰ।
ਹਾਂਜੀ ਹਾਂਜੀ, ਇਹ ਫੱਟੀ ਮਾਰ ਕੇ ਲੈਵਲ। ਠੀਕ ਹੈ ਜੀ।
ਲੈਵਲ ਕਰਕੇ ਉਹਦੇ ਵਿੱਚ ਘਾਹ ਲਾ ਦਿਓ। ਜੇ ਤੁਸੀਂ ਤੋੜ ਕੇ ਲਾਉਣਾ, ਜਿੱਦਾਂ ਅਸੀਂ ਝੋਨਾ ਲਾਉਂਦੇ ਆ, ਮੈਂ ਫਿਲਹਾਲ ਪਿੰਡ ਲੈਵਲ ਦੀ ਗੱਲ ਕਰ ਰਿਹਾ, ਉੱਦਾਂ ਵੈਸੇ ਤੇ ਹਾਂ
ਠੀਕ ਹੈ। ਹਾਂਜੀ। ਨਹੀਂ, ਆਪਾਂ ਪੇਂਡੂ ਆ ਬੰਦੇ, ਮਿੱਟੀ ਦੀ ਖੁਸ਼ਬੂ ਚੈਨਲ ਦਾ ਨਾਂ ਆ ਤੇ ਮਿੱਟੀ ਦੀਆਂ ਖੁਸ਼ਬੂਆਂ ਪਿੰਡਾਂ ਵਾਲੇ ਮਾਣਦੇ, ਸ਼ਹਿਰੀ ਤੇ ਆਂਦੇ ਵੀ ਸਾਨੂੰ ਅਲਰਜੀ ਹੈ।
ਬਿਲਕੁਲ, ਉਹ ਤੁਹਾਨੂੰ ਦੱਸਿਆ, ਜਿੱਦਾਂ 6-6 ਇੰਚ ਤੇ ਆਪਾਂ ਮੰਨ ਲਓ ਲਾਉਂਦੇ ਨਾ ਬੂਟਾ, ਇੱਦਾਂ ਉਹਨੂੰ ਘਾਹ ਨੂੰ ਤੋੜ ਤੋੜ ਕੇ ਇੱਦਾਂ ਖੁਰਪੇ ਦੇ ਨਾਲ ਥੋੜ੍ਹਾ ਥੋੜ੍ਹਾ, ਤੁਸੀਂ ਜਿੰਨੀ ਕੁ ਪਰਾਤ ਲੈ ਸਕਦੇ, ਜਿੰਨਾ ਕੁ ਏਰੀਆ ਕਵਰ ਕਰ ਸਕਦੇ ਜੇ, ਉਸੇ ਹਿਸਾਬ ਨਾਲ ਉਹਨੂੰ ਲਾ ਲਓ।
ਹਾਂਜੀ। ਹੂੰ।
6-6 ਇੰਚ ਤੇ ਲਾ ਕੇ ਉਹਨੂੰ ਪ੍ਰੋਪਰ ਪਾਣੀ ਦੇ ਜਿਹੜੇ,
ਠੀਕ ਹੈ ਜੀ। ਅੱਛਾ, ਇਹ ਜਿਹੜਾ ਸਿਲੈਕਸ਼ਨ ਘਾਹ ਹੈ, ਇਹਦੀ ਪਨੀਰੀ ਹੁੰਦੀ ਹੈ?
ਨਹੀਂ ਪਨੀਰੀ ਨਹੀਂ, ਇਹਦੀ ਮੰਨ ਲਓ ਅਸੀਂ ਇਹਨੂੰ ਤਿਆਰ ਹੀ ਮਿਲ ਜਾਣਾ ਹੈ ਸਾਨੂੰ। ਇਹ ਜੇ ਮੰਨ ਲਓ ਤੁਹਾਡੇ ਕੋਲ ਘਰ ਹੈਗਾ ਨਾ, ਥੋੜ੍ਹੀ ਜਿਹੀ ਜਗ੍ਹਾ ਤੇ ਸਾਫ਼ ਹੈ ਘਾਹ, ਉਹਨੂੰ ਕੱਢ ਲਓ ਉਹਨੂੰ।
ਅੱਛਾ। ਅੱਛਾ, ਤੇ ਉਹਨੂੰ ਹੀ ਖਿਲਾਰ ਦੋ।
ਹਾਂ, ਉਹਨੂੰ ਤੋੜ ਕੇ ਤੇ ਜਿੱਦਾਂ ਅਸੀਂ ਥੋੜ੍ਹੀਆਂ ਚੁੰਡੀਆਂ ਭਰ ਭਰ ਕੇ ਉਹਨੂੰ ਸਾਰੇ ਲਾਉਣ 'ਚ ਲਾ ਦਿਓ।
ਹਾਂ। ਅੱਛਾ, ਉਹ ਪਿੰਡ ਦੇ ਹਿਸਾਬ ਨਾਲ ਵੇਖੀਏ ਵੀ ਪੂਤਨੇ ਵਾਂਗੂ ਆ, ਮਾਸਾ ਕੁ ਟਾਹਣੀ ਲਾ ਦੋ ਪੂਤਨਾ।
ਹਾਂ, ਬਸ ਮਾਸਾ ਕੁ ਟਾਹਣੀ ਲਾ ਦਿਓ, ਉੱਤੋਂ ਗਰੋਥ ਕਰ ਜੂਗਾ ਉਹ।
ਠੀਕ ਹੈ ਜੀ।
ਉਹਨੂੰ ਥੋੜ੍ਹੀ ਜਿਹੀ ਤੁਸੀਂ ਯੂਰੀਆ ਪਾ ਦਿਓ ਇਸ ਟਾਈਮ, ਹੁਣ ਅੱਗੇ ਜਿਹੜਾ ਕਿਉਂਕਿ ਸਰਦੀ ਆ ਜਾਣੀ ਆ।
ਹਾਂਜੀ।
ਜੇ ਤੁਸੀਂ ਡਾਇਆ ਪਾ ਸਕਦੇ ਜੇ ਉਹ ਵੀ ਬੈਟਰ ਹੈ ਬਿਲਕੁਲ, ਪਰ ਯੂਰੀਆ ਨਾਲ ਥੋੜ੍ਹੀ ਗਰੀਨਰੀ ਰਹੂਗੀ, ਉਹਦੇ ਨਾਲ ਜਲਦੀ ਗਰੋਥ ਕਰ ਜੂਗਾ।
ਠੀਕ। ਆਪਾਂ ਗੱਲ ਕਰ ਲਈਏ ਮਰਲੇ ਦੀ।
ਹਾਂਜੀ,
ਮਰਲਾ ਆਪਾਂ ਇੱਕ ਲੈ ਲੈਂਦੇ ਹਾਂ ਜਗ੍ਹਾ ਤੇ ਉਸ ਹਿਸਾਬ ਦੇ ਨਾਲ ਜਿੰਨੇ ਕਰਨਾ ਹੋਊਗਾ ਉਸ ਤੇ ਕੱਢ ਲੂਗਾ, ਤੇ ਮਰਲੇ ਦੇ ਹਿਸਾਬ ਨਾਲ ਕਿੰਨੀ ਕੁ ਉਹਦੇ ਵਿੱਚ ਖਾਦ ਪੈਣੀ ਚਾਹੀਦੀ ਹੈ?
ਹਾਂ, ਮਰਲੇ ਨਾਲ ਤਾਂ ਬਿਲਕੁਲ ਨਾਰਮਲ ਕੋਸਟ ਹੈ। ਮੰਨ ਲਓ ਤੁਸੀਂ ਜਿਹੜੀ 1 ਕਿਲੋ ਖਾਦ ਹੈ ਨਾ, ਉਹ ਅਸੀਂ ਇਹਨੂੰ 5 ਮਰਲਿਆਂ ਦੇ ਵਿੱਚ ਵਧੀਆ ਪ੍ਰੋਪਰ ਤਰੀਕੇ ਨਾਲ ਪਾ ਸਕਦੇ ਹਾਂ ਘਾਹ ਨੂੰ।
ਅੱਛਾ, 5 ਮਰਲਿਆਂ 'ਚ ਕਿੱਲੋ ਖਾਦ ਪੈਂਦੀ ਹੈ।
ਹਾਂ, ਕਿਲੋ ਖਾਦ ਪੈਂਦੀ। ਜੇ ਤੁਸੀਂ ਵੱਧ ਵੀ ਪਾਉਣੀ ਹੈ ਤਾਂ ਯੂਰੀਆ ਨਹੀਂ ਪਾਉਣੀ, ਡਾਇਆ ਤੁਸੀਂ ਪਾ ਸਕਦੇ ਜੇ।
ਠੀਕ ਹੈ ਜੀ।
ਤੇ ਰੂੜੀ ਖਾਦ ਜਿਹੜੀ ਪਾਉਣੀ ਆ, ਉਹ ਤੁਸੀਂ ਘਾਹ ਲਾਉਣ ਤੋਂ ਪਹਿਲਾਂ ਪਾ ਸਕਦੇ ਜੇ, ਮਹੀਨਾ ਘੱਟ ਤੋਂ ਘੱਟ।
ਅੱਛਾ, ਜਿਹੜੀ ਰੂੜੀ ਹੈ।
ਨਹੀਂ ਤੇ ਹਾਂ, ਦੇਸੀ ਖਾਦ ਨਹੀਂ, ਰੂੜੀ ਨਹੀਂ ਪਾਉਣੀ ਡੰਗਰਾਂ ਦੀ।
ਅੱਛਾ ਅੱਛਾ।
ਉਹ ਜਿੱਥੇ ਤੁਸੀਂ ਘਾਹ ਲਾਉਣਾ ਵਾ ਜਾਂ ਕੋਈ ਵੀ, ਉਹਨੂੰ ਤੁਸੀਂ ਬੂਟਿਆਂ ਦੇ ਥੱਲੇ ਪਾ ਸਕਦੇ ਜੇ, ਪਰ ਘਾਹ ਵਾਲੀ ਜਗ੍ਹਾ ਨਹੀਂ ਪਾਉਣਾ।
ਠੀਕ ਹੈ ਜੀ, ਠੀਕ ਹੈ।
ਉਹਦਾ ਰੀਜ਼ਨ ਇਹ ਆ ਵੀ ਜਿਹੜੀ ਰੂੜੀ ਖਾਦ ਹੈ ਨਾ, ਇਹਦੇ ਵਿੱਚ ਗੰਦ ਬਹੁਤ ਉੱਗਦਾ।
ਹਾਂਜੀ। ਹਾਂ।
ਠੀਕ ਹੈ, ਸਵਾਂਕ ਹੋ ਗਿਆ।
ਤੇ ਇਹ ਲਾਉਣ ਦਾ ਘਾਹ ਹੀ ਪਿਓਰ ਰੱਖਣਾ।
ਹਾਂ, ਤੇ ਇਹ ਫਿਰ ਜੇ ਅਸੀਂ ਇਹਨੂੰ ਪਿਓਰ ਰੱਖਣਾ ਵਾ, ਇਹ ਚੀਜ਼ਾਂ ਸਾਨੂੰ ਖਤਮ ਕਰਨੀਆਂ ਪੈਣੀਆਂ।
ਹੂੰ।
ਉਹਦੇ ਵਾਸਤੇ ਆਪਾਂ ਇਸ ਚੀਜ਼ ਨੂੰ ਨਹੀਂ ਵਰਤ ਸਕਦੇ।
ਅੱਛਾ।
ਜੇ ਵਰਤਣਾ ਤੁਸੀਂ ਤੇ ਇਹਨੂੰ ਇੱਕ ਮਹੀਨਾ ਪਹਿਲਾਂ ਪਾ ਕੇ ਤਿਆਰ ਕਰ ਲਓ ਉਹਨੂੰ, ਤੇ ਉਹਦੀ ਗਡਾਈ ਕਰਦੇ ਰਹੋ, ਉਹਦੇ ਨਾਲ ਉਹ ਖਤਮ ਹੋ ਜਾਊਗਾ ਵੀਡ, ਅਸਰ ਤੇ ਜ਼ਮੀਨ ਦੇ ਵਿੱਚ ਰਹੂਗਾ ਹੀ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਮਤਲਬ ਜੇ ਰੂੜੀ ਪਾਈ ਆ ਨਾ, ਉਹਦੇ ਵਿੱਚ ਮਾਸਾ ਵੀ ਕੁਝ ਵੀ ਉੱਗੇ, ਗੜਾਈ ਕਰਦੇ ਰਹੋ।
ਹਾਂ ਹਾਂ, ਉਹਨੂੰ ਗਡਾਈ ਕਰਦੇ ਰਹੋ, ਉਹਨੂੰ ਖੁੱਲ੍ਹਾ ਛੱਡ ਦਿਓ, ਗਡਾਈ ਕਰੀ ਜਾਓ, ਖੁੱਲ੍ਹਾ ਛੱਡੀ ਜਾਓ।
ਤੇ ਫਿਰ ਵੀ ਆਪਣਾ ਇਹ ਘਾਹ ਲਾਉਣ ਤੋਂ ਬਾਅਦ ਕੋਈ ਮਾਸਾ ਭੋਰਾ ਕਿਤੇ ਗੰਦ ਉੱਗ ਜੇ, ਉਹਦਾ ਕੋਈ ਇਲਾਜ ਹੈ?
ਹਾਂ, ਉਹਦਾ ਇਲਾਜ ਹੈਗਾ ਵਾ ਉਹਦਾ। ਇਹ ਪਹਿਲਾਂ ਤੁਹਾਨੂੰ ਹੱਥ ਨਾਲ ਕੱਢਣ ਦੀ ਕੋਸ਼ਿਸ਼ ਕਰੋ।
ਠੀਕ ਹੈ ਜੀ।
ਜਿਹੜਾ ਦੇਸੀ ਘਾਹ ਉੱਗਦਾ, ਉਹਨੂੰ ਹੱਥ ਨਾਲ ਖੁਰਪੇ ਨਾਲ ਕੱਢੋ, ਉਹ ਤਾਂ ਸਾਰਿਆਂ ਤੋਂ ਵਧੀਆ ਵਾ।
ਹਾਂਜੀ।
ਠੀਕ ਹੈ, ਕਿਉਂਕਿ ਇੰਨਾ ਟਾਈਮ ਤਾਂ ਛੋਟੇ ਛੋਟੇ ਲੋਨ ਵਾ, ਪੰਜਾਂ ਸੱਤਾਂ ਮਰਲਿਆਂ 'ਚ ਕੋਈ ਬਣਾ ਲੂਗਾ, 10 'ਚ ਬਣਾ ਲੂਗਾ, ਉਹ ਤੇ ਜ਼ਿਆਦਾ ਟਾਈਮ ਤਾਂ ਲੱਗਣਾ ਨਹੀਂ, 2 ਦਿਨ ਲੱਗ ਜਾਣਗੇ।
ਹਾਂਜੀ। ਹਾਂਜੀ ਹਾਂਜੀ, ਬਿਲਕੁਲ।
ਤੇ ਜੇ ਮੰਨ ਲਓ ਤੁਸੀਂ ਡੀਲੇ ਮੋਥੇ ਵਾਸਤੇ ਉਹਦੀ ਸਪਰੇਅ ਵੀ ਆਉਂਦੀ ਹੈ, ਉਹ ਤੁਹਾਨੂੰ ਦੱਸ ਦਾਂਗੇ, ਉਹ ਵੀ ਕਰ ਸਕਦਾ ਬੰਦਾ।
ਠੀਕ ਹੈ ਜੀ।
ਉਹ ਹੁਣ ਅਗਾਂਹ ਸਰਦੀ 'ਚ ਲੋੜ ਪੈਣੀ ਹੈ ਡੀਲੇ ਮੋਥੇ ਵਾਲੀ ਦੀ।
ਠੀਕ ਹੈ ਜੀ।
ਆਪਾਂ 2,4-D ਵੀ ਕਰ ਸਕਦੇ, ਉਹਦੇ ਨਾਲ ਵੀ ਮਰ ਜਾਂਦਾ ਵਾ।
ਠੀਕ ਹੈ ਜੀ।
ਠੀਕ ਹੈ, ਉਹਦੇ ਨਾਲ ਇਹ ਵੀ ਉਹ ਥੋੜ੍ਹਾ ਜਿਹਾ ਕੋਸਟ ਉਹਦੀ ਘੱਟ ਰੱਖਣੀ ਪੈਂਦੀ ਕਿ ਪੱਤੇ ਚੌੜੇ ਪੱਤੇ ਦਾ ਅਸਰ ਕਰਦਾ, ਘਾਹ 'ਤੇ ਤਾਂ ਨਹੀਂ ਕਰਦਾ ਉਹ।
ਅੱਛਾ ਜੀ।
ਤੇ ਬਾਕੀ ਇਹਦੀ ਆਪ ਵੀ ਤਿਆਰ ਹੋ ਜਾਂਦੀ ਦਵਾਈ ਜਿਹੜੀ ਮੰਨ ਲਓ ਮੋਥੇ ਦੀ ਆ।
ਅੱਛਾ।
ਬਾਕੀ ਜਿਹੜਾ ਦੇਸੀ ਘਾਹ, ਉਹ ਤਾਂ ਆਪਾਂ ਨੂੰ ਕੱਢਣਾ ਪੈਣਾ ਖੁਰਪੇ ਨਾਲ ਹੀ।
ਠੀਕ ਹੈ ਜੀ, ਠੀਕ ਹੈ।
ਠੀਕ ਹੈ, ਤੇ
ਤੇ ਬਾਕੀ ਇਹ ਤਾਂ ਗੱਲ ਹੋ ਗਈ ਆਪਣੇ ਘਾਹ ਦੀ।
ਹਾਂਜੀ,
ਘਾਹ ਤੋਂ ਬਾਅਦ ਆਲੇ ਦੁਆਲੇ ਕਿਹੜੇ ਸਰਦੀਆਂ ਦੇ ਗਾਂਹ ਫੁੱਲ ਆ ਜਿਹੜੇ ਲਾਉਣੇ ਚਾਹੀਦੇ ਆ?
ਘਾਹ ਤੋਂ ਬਾਅਦ ਹੁਣ ਜਿੱਦਾਂ ਆਹ ਟਾਈਮ ਹੈ ਨਾ, ਇਹ ਚੱਲ ਰਿਹਾ guldodi, gainda ਤੇ ਗੇਂਦੀ।
ਅੱਛਾ। ਅੱਛਾ ਜੀ।
ਜਿਹੜਾ ਹੁਣ ਮੰਨ ਲਓ ਆਪਣੇ ਬਾਰਿਸ਼ ਤੋਂ ਬਾਅਦ ਮੌਸਮ ਚੇਂਜ ਹੋ ਗਿਆ, guldodi ਜਿਹੜੀ ਉਹ ਥੋੜ੍ਹੀ ਜਿਹੀ ਗਰਮੀ 'ਚ ਵੀ ਚੱਲ ਜਾਂਦੀ ਆ।
ਹੂੰ। ਠੀਕ ਹੈ ਜੀ।
ਜਿਹੜਾ ਹੁਣ ਅਸੀਂ ਇਹਨੂੰ ਲਾਵਾਂਗੇ ਤੇ ਇਹਦੇ ਦਸੰਬਰ ਤੋਂ ਪਹਿਲਾਂ ਸਾਡੇ ਜਿਹੜੇ ਇਹਦਾ ਫਲਾਵਰ ਆ ਜਾਣਾ।
ਅੱਛਾ ਜੀ।
ਠੀਕ ਹੈ, ਹਾਂ, ਦੋਵਾਂ ਦੇ ਵਿੱਚ ਤਿਆਰ ਹੋ ਜਾਣੀ ਹੈ, ਇਹਨੂੰ ਫਲਾਵਰ ਪੂਰਾ ਆ ਜਾਊਗਾ।
ਯਾਨੀ ਕਿ ਮਹੀਨੇ ਦੋਵਾਂ 'ਚ ਤਿਆਰ ਹੋ ਜਾਣਾ।
ਉਸ ਤੋਂ ਬਾਅਦ ਇਸ ਤੋਂ ਅੱਗੇ gainda ਚੱਲ ਪਊਗਾ।
ਠੀਕ ਹੈ ਜੀ।
gainda ਤੇ ਗੇਂਦੀ, ਇਹਦੇ 2-3 ਆਈਟਮਾਂ ਆਉਂਦੀਆਂ ਗੇਂਦੇ ਦੀਆਂ।
ਹੂੰ।
ਇੱਕ ਬਿਲ ਹਾਈਬ੍ਰਿਡ ਆਉਂਦਾ, ਕਾਫੀ ਸਾਈਜ਼ ਵੱਡਾ ਹੁੰਦਾ ਉਹਦਾ।
ਤੇ ਜੋ ਤੁਸੀਂ ਘਾਹ ਦੱਸਿਆ ਸੀ, ਇਹ ਕਿੰਨਾ ਕੁ ਟਾਈਮ ਰਹਿੰਦਾ? ਇਹ ਸਦਾ ਬਹਾਰ ਆ ਕਿ?
ਇਹ ਸਦਾਬਹਾਰੀ, ਇਹਨੂੰ ਤੁਸੀਂ ਉਮਰਾਂ ਤੱਕ ਜਿੰਨਾ ਚਿਰ ਸਾਂਭ ਲਓਗੇ ਇਹਨੂੰ, ਸਿਰਫ ਇੱਕ ਸਿਉਂਕ ਦੀ ਦਵਾਈ ਦਾ ਛਿੜਕਾਅ ਕਰਨਾ ਪੈਂਦਾ, ਉਹ ਵੀ ਜਿਹੜੀਆਂ ਜ਼ਮੀਨਾਂ ਦੇ ਵਿੱਚ ਸਿਉਂਕ ਹੈਗੀ ਆ, ਸਿਉਂਕ ਇਹਨੂੰ ਖਤਮ ਕਰਦੀ ਆ।
ਹਾਂ। ਉੱਥੇ ਹੀ।
ਤੇ ਇੱਕ ਇਹਨੂੰ ਕਰੂਗਾ ਦੇਸੀ ਘਾਹ, ਜਿਹੜੀ ਜੇ ਅਸੀਂ ਬੀਡਿੰਗ ਇਹਦੀ ਨਹੀਂ ਕਰਦੇ ਵਿੱਚੋਂ, ਨਹੀਂ ਦੂਜਾ ਘਾਹ ਜਾਂ ਬੂਟੀ ਨਹੀਂ ਕੱਢਦੇ ਇਹਦੇ ਵਿੱਚੋਂ।
ਹੂੰ। ਬੀਡਿੰਗ ਦਾ ਅਰਥ ਆ ਵੀ ਘਾਹ ਦੀ ਜਾਂਚ ਕਰਨੀ।
ਹਾਂ, ਗਡਾਈ ਕਰਨੀ, ਜਾਂਚ ਕਰਨੀ, ਦੇਸੀ ਘਾਹ ਵਿੱਚੋਂ ਕੱਢ ਦੇਣਾ, ਬੂਟੀ ਜੋ ਵੀ ਕੁਝ ਹੈਗਾ ਉਹ ਕੱਢ ਕੇ ਉਹਨੂੰ ਸਾਫ਼ ਰੱਖਣਾ ਪ੍ਰੋਪਰ।
ਅੱਛਾ। ਹਾਂ। ਤੇ ਹਾਂਜੀ ਹਾਂਜੀ, ਠੀਕ ਹੈ।
ਤੇ ਤੁਸੀਂ ਆ ਕਿਆਰੀਆਂ ਦੀ ਗੱਲ ਕੀਤੀ, ਹੁਣ ਇਸ ਟਾਈਮ ਆਪਣੇ ਕੋਲ guldodi ਦਾ ਸੀਜ਼ਨ ਤੇ ਗੇਂਦੇ ਦਾ, ਗੇਂਦੀ ਤੇ ਡੈਂਥਸ ਆ ਜਾਂਦਾ।
ਹਾਂਜੀ। ਹਾਂਜੀ। ਤੇ ਇਹਨਾਂ ਦਾ ਬੀਜ ਜਾਂ ਫਿਰ ਕਿੱਥੋਂ ਮਿਲਦਾ ਹੈ ਤਿਆਰ ਹੋਇਆ?
ਇਹਨਾਂ ਦਾ ਬੀਜ ਤੁਸੀਂ ਨਰਸਰੀ ਕਿਸੇ ਤੋਂ ਵੀ ਪਰਚੇਜ ਕਰ ਸਕਦੇ ਜੇ।
ਅੱਛਾ ਜੀ, ਇਹ ਬੀਜ ਮਿਲਦਾ ਕਿ ਜਾਂ ਫਿਰ ਥੋੜੇ ਤਿਆਰ ਹੋਇਆ ਫੁੱਲ?
ਠੀਕ ਹੈ ਜੀ। ਨਹੀਂ, ਜੇ ਇਹ ਪਨੀਰੀ ਲਾਈਨ 'ਚ ਬੀਜ ਮਿਲ ਤਾਂ ਜਾਂਦਾ ਵਾ, ਪਰ ਉਹਦੀ ਕੋਸਟ ਬਹੁਤ ਮਹਿੰਗੀ ਹੈ।
ਅੱਛਾ ਜੀ। ਅੱਛਾ ਜੀ।
ਠੀਕ ਹੈ, ਜੇ ਮੰਨ ਲਓ ਅਸੀਂ ਬੀਜ ਆਪ ਤਿਆਰ ਕਰਦੇ ਹਾਂ ਨਾ, ਹਾਈਬ੍ਰਿਡ ਜਿਹੜਾ ਅਫਰੀਕਨ ਗੇਂਦਾ ਲਾ ਲਓ ਜਾਂ ਗੇਂਦੀ ਲਾ ਲਓ, ਤੇ ਉਹਦਾ ਜੇ ਅਸੀਂ ਆਪ ਤਿਆਰ ਕਰਦੇ ਹਾਂ ਤਾਂ ਉਹ ਆਪਾਂ ਨੂੰ ਮਹਿੰਗਾ ਪੈਂਦਾ ਵਾ।
ਹਾਂਜੀ। ਹਾਂਜੀ। ਅੱਛਾ ਅੱਛਾ।
ਉਹ ਤੁਸੀਂ ਤਾਂ ਤਿਆਰ ਕਰੋ ਜੇ ਤੁਸੀਂ ਘੱਟ ਤੋਂ ਘੱਟ 4-5 ਹਜ਼ਾਰ ਬੂਟਾ ਲਾਉਣਾ ਉਹਦਾ।
ਅੱਛਾ ਜੀ।
ਜੇ ਤੁਸੀਂ 20-50 ਬੂਟੇ ਲਾਉਣੇ ਆ ਤਾਂ ਉਹ ਪਨੀਰੀ ਲੈ ਲਓ, ਉਹ 4-5 ਰੁਪਈਏ ਤੋਂ ਸ਼ੁਰੂ ਹੋ ਜਾਂਦੀ ਪਨੀਰੀ।
ਹਾਂ। ਠੀਕ ਹੈ, ਠੀਕ ਹੈ।
3 ਰੁਪਈਏ ਨੂੰ ਵੀ ਜੇ ਥੋਕ ਦੀ ਮਿਲਦੀ, ਕਈਆਂ ਨਰਸਰੀਆਂ ਵਾਲੇ ਜਿਹੜੇ ਵਧੀਆ ਨੇ ਉਹਨਾਂ ਤੋਂ ਮਿਲ ਜਾਂਦੀ ਹੈ।
ਹਾਂਜੀ।
ਠੀਕ ਹੈ ਜੀ, ਉਹਦੇ 'ਚ ਆਪਾਂ ਨੂੰ ਇਹ ਵੀ ਪਨੀਰੀ ਲਾਓ, ਉਹਦੀ ਥੈਲੀ ਵਾਲਾ ਵੀ ਲਾਉਣ ਦੀ ਲੋੜ ਨਹੀਂ ਆ।
ਠੀਕ ਹੈ।
ਇੱਕ ਹੁੰਦਾ ਨਾ ਇਹ ਥੈਲੀ ਦੇ ਵਿੱਚ ਇੱਦਾਂ ਮੰਨ ਲਓ ਲਿਫਾਫੇ ਦੀ ਪੈਕਿੰਗ 'ਚ ਬੂਟਾ ਤਿਆਰ ਹੀ ਆਉਂਦਾ, ਉਹ ਤਾਂ ਫਿਲਹਾਲ ਨਹੀਂ ਲਗਾਉਣ ਦੀ ਲੋੜ, ਕਿਉਂਕਿ ਇਹਦਾ ਟਾਈਮ ਇਹਨੇ ਚੱਲਣਾ ਕਾਫੀ ਲੰਮਾ।
ਹਾਂਜੀ। ਠੀਕ ਹੈ। ਠੀਕ ਹੈ।
ਹੁਣ ਤਾਂ ਲੱਗਾ ਮਾਰਚ ਅਪ੍ਰੈਲ ਤੱਕ ਚੱਲਣੇ ਬੂਟੇ ਸਾਰੇ।
ਅੱਛਾ, ਇਹ ਵੀ ਇਹ ਜਿਹੜੀ ਫੁੱਲਾਂ ਦੀ ਖੇਤੀ ਆ, ਇਹ ਮਾਰਚ ਅਪ੍ਰੈਲ ਤੱਕ ਕਰਦੀ ਆ।
ਹਾਂ, ਸੀਜ਼ਨਲ ਜਿਹੜੇ ਸਰਦੀ ਵਾਲੇ ਨੇ।
ਹਾਂ, ਸਰਦੀ ਵਾਲੇ ਨੇ।
ਠੀਕ ਹੈ ਜੀ। ਤੇ
ਤੇ ਬਾਕੀ ਆਪਣੇ ਲਾਉਣ ਦੇ ਵਿੱਚ ਇਹ ਤੇ ਹੋ ਗਏ ਸੀਜ਼ਨਲ, ਕੁਝ ਸਦਾਬਹਾਰ ਵੀ ਚਾਹੀਦੇ ਨੇ, ਉਹ ਕਿਹੜੇ ਹੁੰਦੇ ਆ?
ਹਾਂਜੀ, ਹਾਂ, ਸਦਾਬਹਾਰ।
ਮਤਲਬ ਆਪਾਂ ਗੱਲ ਕਰਨੀ ਫਿਲਹਾਲ ਕਿ ਪੂਰਾ ਲਾਉਣ ਮੁੱਢ ਤੋਂ ਤਿਆਰ ਕਰਕੇ ਰੈਡੀ ਕਰਨਾ ਆਪਣੇ ਲਈ।
ਸਦਾਬਹਾਰ ਇਹਦੇ ਵਿੱਚ ਸ਼ਰੱਬ ਆ ਜਾਂਦੀਆਂ ਨੇ ਫਲਾਵਰ, ਤੇ ਇੱਕ vinca ਹੁੰਦਾ ਰੋਜ਼ੀਆ, ਉਹ ਵੀ ਸਦਾਬਹਾਰੀ ਫਲਾਵਰ ਆ, ਉਹਨੂੰ ਅਸੀਂ ਲਾ ਸਕਦੇ ਹਾਂ, ਉਹ ਗਰਮੀ ਵੀ ਰਹਿੰਦਾ ਸਰਦੀ ਵੀ ਰਹਿੰਦਾ ਵਾ।
ਅੱਛਾ ਜੀ। ਠੀਕ। ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਣਾ ਤੁਹਾਡੀਆਂ ਤੇ ਸ਼ਰੱਬ ਆ ਜਾਂਦੀ ਜਿਹਨੂੰ ਫਲਾਵਰ ਆਉਂਦਾ ਵਾ, ਟਕੋਮਾ ਨੂੰ ਆਉਂਦਾ ਪੀਲੇ ਰੰਗ ਦਾ, ਗੌੜੀ ਚੌੜੀ ਆ।
ਠੀਕ। ਠੀਕ ਹੈ।
ਠੀਕ ਹੈ ਜੀ। ਹਬਿਸਕਸ ਨੂੰ ਆ ਜਾਂਦਾ ਫਲਾਵਰ, ਇਹ ਵੀ ਪਰਮਾਨੈਂਟ ਹੀ ਆ।
ਠੀਕ। ਇਹਨਾਂ ਫੁੱਲਾਂ ਨੂੰ ਕਿਹੜੀ ਖਾਦ ਜਾਂ ਫਿਰ?
ਖਾਦ ਇਹਨਾਂ ਨੂੰ ਬੈਟਰ ਇਹੀ ਆ, ਤੁਸੀਂ DAP ਪਾ ਸਕਦੇ ਜੇ।
ਠੀਕ ਹੈ ਜੀ।
ਠੀਕ ਹੈ ਜੀ।
ਤੇ
ਤੇ ਜਿਹੜੇ ਇਹ ਫਲਾਵਰ ਆ ਇਹਨਾਂ ਦੇ ਰੂੜੀ ਖਾਦ ਅਸੀਂ ਪਾ ਸਕਦੇ ਹਾਂ, ਇਹਨਾਂ 'ਚ ਪਾ ਸਕਦੇ, ਘਾਹ 'ਚ ਆਪਾਂ ਨਹੀਂ ਪਾ, ਕੰਟਰੋਲ ਉਹਦੇ 'ਚ ਆਪਾਂ ਨੂੰ ਜ਼ਰੂਰੀ ਹੈ ਘਾਹ ਵਾਲਾ, ਕਿਉਂਕਿ ਇਹਨਾਂ ਦੀ ਗੁਡਾਈ ਹੁੰਦੀ ਆ।
ਅੱਛਾ ਅੱਛਾ। ਠੀਕ ਹੈ। ਹੁਣ ਫੁੱਲ ਜ਼ਿਆਦਾ ਨਾਜ਼ੁਕ ਆ ਕਿ ਘਾਹ?
ਨਹੀਂ, ਫੁੱਲ ਜ਼ਿਆਦਾ ਵਾ, ਘਾਹ ਨਾਜ਼ੁਕ ਨਹੀਂ। ਘਾਹ ਤੇ ਇੱਕ ਬੈਠਣ ਵਾਸਤੇ ਹਾਰਟ ਆ, ਵਧੀਆ ਚੀਜ਼ ਆ ਵੀ ਕੋਈ ਇਹਦਾ ਨੁਕਸਾਨ ਨਹੀਂ ਹੈਗਾ।
ਸੌਫਟ ਬੈੱਡ ਹੋ ਜਾਂਦਾ ਕਿ।
ਹਾਂ, ਸੌਫਟ ਬੈੱਡ ਬਣ ਜਾਂਦਾ, ਤੁਸੀਂ ਥੱਲੇ ਬਹਿ ਕੇ ਵਧੀਆ ਨਜ਼ਾਰੇ ਲੈ ਸਕਦੇ ਜੇ ਕੁਦਰਤ ਦੇ, ਸਵੇਰੇ ਤੁਸੀਂ ਸੈਰ ਕਰ ਸਕਦੇ ਜੇ ਉਹਦੇ ਤੇ।
ਹਾਂਜੀ, ਇੱਕ ਕਹਿੰਦੇ ਘਾਹ ਦੇ ਚੱਲਣ ਨਾਲ ਨਿਗਾਹ ਵੀ ਤੇਜ਼ ਹੁੰਦੀ।
ਹਾਂ, ਨਿਗਾਹ ਉਹ ਤੁਹਾਨੂੰ ਦੱਸਿਆ, ਉਹਨਾਂ ਕਈ ਬਿਮਾਰੀਆਂ ਜਿਹੜੀਆਂ ਕੰਟਰੋਲ ਅਸੀਂ ਕਰ ਸਕਦੇ ਹਾਂ, ਕਿਉਂਕਿ ਹੁਣ ਘਰਾਂ ਦੇ ਪਹਿਲੀ ਗੱਲ ਦਿੱਕਤ ਇਹ ਵੀ ਘਰਾਂ ਦੇ ਵਿੱਚ ਕਿਤੇ ਕੱਚੀ ਜਗ੍ਹਾ ਹੀ ਨਹੀਂ ਰਹਿ ਗਈ, ਵੱਡੀ ਦਿੱਕਤ ਤੇ ਇਹ ਆ।
ਹਾਂਜੀ। ਹਾਂ, ਸਭ ਤੋਂ ਵੱਡੀ ਦਿੱਕਤ।
ਚਲੋ ਜਿੰਨਾ ਛੱਡੀ ਆ ਬਹੁਤ ਵਧੀਆ ਗੱਲ ਉਹਨਾਂ ਵਾਸਤੇ, ਪਰ ਜੇ ਥੋੜ੍ਹਾ ਜਿਹਾ ਇੱਧਰ ਨੂੰ ਆ ਜਾਣ ਨਾ ਗਾਰਡਨ ਵਾਲੀ ਸਾਈਡ ਨੂੰ, ਵੀ ਆਪਣੇ ਲੋਨ ਛੋਟੀਆਂ ਛੋਟੀਆਂ ਪਾਰਕਾਂ ਘਰਾਂ 'ਚ ਬਣਾ ਲੈਣ, ਤੇ ਇੱਕ ਬੱਚਿਆਂ ਵਾਸਤੇ ਇੱਕ ਉਹਨਾਂ ਵਾਸਤੇ, ਅਨੇਕਾਂ ਹੀ ਬਿਮਾਰੀਆਂ ਤੋਂ ਜਿਹੜਾ ਅਸੀਂ ਛੁਟਕਾਰਾ ਪਾ ਸਕਦੇ ਹਾਂ।
ਹੂੰ। ਹੂੰ। ਤੇ ਇੱਕ ਸਭ ਤੋਂ ਵੱਡੀ ਗੱਲ ਤੁਹਾਡੇ ਨਾਲ ਗੱਲ ਕਰਦਿਆਂ ਹੀ ਕੱਲ੍ਹ ਇਹ ਗੱਲ ਆਈ ਸੀ ਸਾਹਮਣੇ ਵੀ ਇਹ ਜਿਹੜਾ ਕੰਮ ਆ ਇਹ ਸ਼ਹਿਰਾਂ ਵੱਲ ਹੀ, ਚੰਡੀਗੜ੍ਹ ਵਰਗੇ ਏਰੀਆ ਵੱਲ ਹੀ ਕਿਉਂ ਚੱਲਦਾ ਹੈ, ਇੱਧਰ ਆਪਣੇ ਪਿੰਡਾਂ ਵਾਲੇ ਏਰੀਆ ਪਾਸੇ ਕਿਉਂ ਨਹੀਂ ਹੁੰਦਾ?
ਹਾਂਜੀ, ਇਹਦੇ ਵਿੱਚ ਇਹ ਆ, ਦੋ ਚੀਜ਼ਾਂ ਨੇ ਜੀ।
ਹਾਂਜੀ।
ਇੱਕ ਤੇ ਇਹਨੂੰ ਮੇਨਟੇਨ ਕਰਨ ਵਾਸਤੇ ਬੰਦੇ ਕੋਲ ਟਾਈਮ ਚਾਹੀਦਾ, ਠੀਕ ਹੈ ਜੀ, ਤੇ ਦੂਜਾ ਇਹਦੇ ਵਾਸਤੇ ਪੈਸਾ ਵੀ ਥੋੜ੍ਹਾ ਬਹੁਤਾ ਲੱਗਦਾ ਵਾ, ਪਰ ਉਹ ਲੱਗੂਗਾ ਇੱਕ ਵਾਰੀ ਜੇ ਬੰਦਾ ਆਪਣਾ ਸਾਂਭ।
ਹਾਂਜੀ। ਠੀਕ ਹੈ।
ਜਿੱਦਾਂ ਹੁਣ ਗੁਲਾਬ ਆ, ਗੁਲਾਬ ਦੇ ਬੂਟੇ ਲਿਆ ਕੇ ਲਾ ਲਓ ਤੁਸੀਂ, ਪੰਜ ਚਾਰ ਬੂਟੇ ਲਾ ਲਓ ਅਲੱਗ-ਅਲੱਗ ਕਿਸਮ ਦੇ, ਜਾਂ ਇੱਕ ਦੇ ਲਾਉਣੇ, ਜਿਹੜਾ ਤੁਹਾਨੂੰ ਕਲਰ ਚੰਗਾ ਲੱਗਦਾ ਉਹ ਲਾ ਲਓ।
ਹਾਂਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਉਹਦੀ ਹੁਣ ਜਿੱਦਾਂ ਪਿੱਛੇ ਸਤੰਬਰ, ਅਕਤੂਬਰ, ਇਹਨਾਂ ਮਹੀਨਿਆਂ 'ਚ ਉਹਦੀ ਕਟਿੰਗ ਕਰ ਦਿਓ।
ਠੀਕ ਹੈ।
ਕਟਿੰਗ ਨਾ ਉੱਪਰੋਂ ਨਹੀਂ, ਫੁੱਲ ਨਹੀਂ, ਟਾਹਣੀਆਂ ਜਿੱਦਾਂ ਮੰਨ ਲਓ ਉਹਦੀ ਨਾ, ਹਾਂ, ਛਾਂਗਣਾ ਵਾ ਵੱਡਾ ਜਿੱਦਾਂ ਛਾਂਗੀ ਦਾ, ਉਹਦੇ ਨਾਲ ਥੋੜ੍ਹਾ ਜਿਹਾ ਥੱਲੇ ਲਾ ਲਓ, ਕਲਮ ਲਾ ਲਓ, ਕਲਮ ਟਾਈਪ।
ਜਾਣੀ ਕਿ ਬੂਟੇ ਨੂੰ ਕੱਟਣਾ ਕਿ ਸਿਰਫ ਫੁੱਲ? ਜਾਣੀ ਕਿ ਛਾਂਗਣਾ ਆ, ਜਿਵੇਂ ਵੱਡਾ ਰੁੱਖ ਛਾਂਗੀ ਦਾ। ਅੱਛਾ ਜੀ।
ਉਹਦੀ ਕਟਿੰਗ ਕਰ ਦਿਓ, ਉਹ ਤੁਹਾਨੂੰ ਜਨਵਰੀ ਫਰਵਰੀ ਤੱਕ ਐ ਪੂਰਾ ਵਧੀਆ ਫਲਾਵਰ ਦੇ ਦੂਗਾ। ਦਸੰਬਰ ਦੇ ਵਿੱਚ ਵੀ 3-4 ਮਹੀਨੇ ਪੂਰਾ ਵਧੀਆ ਫਲਾਵਰ ਰਹੂਗਾ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਗਰਮੀਆਂ 'ਚ ਫਿਰ ਜੁਲਾਈ ਅਗਸਤ 'ਚ ਜਾ ਕੇ ਫਿਰ ਫਲਾਵਰ ਦਊ ਪੂਰਾ।
ਅੱਛਾ ਜੀ। ਤੇ ਮਤਲਬ ਕਿ ਜਿਹੜਾ ਗੁਲਾਬ ਹੈ, ਇੱਕ ਹਿਸਾਬ ਦਾ ਇਹ ਵੀ ਸੀਜ਼ਨਲ ਹੀ ਆ ਜਾਂਦਾ।
ਠੀਕ ਹੈ। ਹਾਂ, ਇਹ ਨਹੀਂ, ਇਹ 12 ਮਹੀਨੇ ਹੀ ਆ, ਸੀਜ਼ਨਲ ਨਹੀਂ ਗਾ, ਇਹ ਪਰਮਾਨੈਂਟ ਹੀ ਆ।
ਅੱਛਾ, ਇਹ ਪਰਮਾਨੈਂਟ ਆ, ਬਸ ਇਹਦੀ ਪਤਝੜ ਦੇ ਵਾਂਗਰਾਂ ਕੇਅਰ ਕਰਨੀ ਪੈਣੀ ਹੈ।
ਹਾਂ ਹਾਂ, ਪਤਝੜ ਬਸ ਉਹੀ ਕੇਅਰ ਕਰਨੀ ਪੈਣੀ ਇਹਦੀ। ਹਾਂ, ਹੁਣ ਇਹੋ ਜਿਹੀਆਂ ਚੀਜ਼ਾਂ ਮੰਨ ਲਓ ਤੁਸੀਂ ਗਾਰਡਨ 'ਚ ਲਾ ਲੈਂਦੇ ਜੇ ਤਾਂ ਉਹਦਾ ਬਹੁਤ ਸੋਹਣਾ ਰਿਜ਼ਲਟ ਵੀ ਆ ਤੇ ਫੁੱਲ ਵੀ, ਪਲੱਸ ਇਹਦੀ ਦਵਾਈ ਵੀ ਬਣਾ ਸਕਦੇ ਬੰਦੇ ਜਿਹੜੇ ਕਿ ਇਸ ਚੀਜ਼ ਨੂੰ ਸਾਂਭ ਲੈਂਦੇ ਆ ਗੁਲਾਬ ਦੀ।
ਹੂੰ। ਹਾਂਜੀ। ਫੁੱਲਾਂ ਗੁਲਾਬ ਦੀ ਦਵਾਈ ਵੀ ਬਣਦੀ ਹੈ।
ਹਾਂ, ਉਹ ਨਾਲ ਸ਼ਾਇਦ ਬਹੁਤ ਚੀਜ਼ਾਂ ਇਹਦੀਆਂ ਜਿਹੜੀਆਂ ਕੰਮ ਆਉਂਦੀਆਂ ਨੇ ਵਿੱਚ ਇਹਦੇ।
ਤੇ ਇਹ ਤਾਂ ਹੋ ਗਈ ਫੁੱਲਾਂ ਦੀ ਗੱਲ। ਹੁਣ ਕਈ ਡੈਕੋਰੇਸ਼ਨ ਵਾਸਤੇ ਬੂਟੇ ਵੀ ਹੁੰਦੇ ਆ।
ਹਾਂਜੀ। ਉਹਦੇ ਵਿੱਚ ਇਹ ਦੇਖੋ ਜੀ, ਜਿਹੜਾ ਇੱਧਰ ਸਾਡੇ ਜ਼ਿਲ੍ਹਿਆਂ ਦਾ ਆਪਣੇ ਮੌਸਮ ਹੈ ਨਾ, ਜਾਂ ਅੰਮ੍ਰਿਤਸਰ ਹੋ ਗਿਆ, ਗੁਰਦਾਸਪੁਰ, ਜਲੰਧਰ ਤੱਕ ਲਾ ਲਓ ਤੁਸੀਂ, ਲੁਧਿਆਣਾ ਏਰੀਆ, ਇਹਦੇ ਵਿੱਚ ਥੋੜ੍ਹਾ ਜਿਹਾ ਨਾ ਗਰਮੀ ਸਾਡੇ ਜਿਹੜੀ ਜਦੋਂ ਆਪਾਂ ਕਣਕਾਂ ਵੱਢਦੇ ਹਾਂ, ਉਦੋਂ ਲੋ ਥੋੜ੍ਹੀ ਜਿਹੀ ਜ਼ਿਆਦਾ ਚੱਲਦੀ ਇੱਧਰ।
ਹਾਂਜੀ। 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 ਹਾਂਜੀ।
ਸਾਡੇ ਇਸ ਮੌਸਮ ਦਾ ਅਤੇ ਚੰਡੀਗੜ੍ਹ ਦੇ ਮੌਸਮ ਦਾ ਫਰਕ ਆ।
ਠੀਕ ਹੈ।
ਉੱਥੇ ਹਰੇਕ ਵੈਰਾਈਟੀ ਜਿਹੜੀ ਉਹ ਚੱਲ ਜਾਂਦੀ ਆ ਤੇ ਹਾਂ ਚੰਡੀਗੜ੍ਹ ਦੇ, ਅਤੇ ਜਿਹੜਾ ਇੱਧਰ ਹੈ ਇਹ ਸਾਨੂੰ ਥੋੜ੍ਹੀ ਜਿਹੀ ਉਹ ਜਦੋਂ ਗਰਮੀ ਜ਼ਿਆਦਾ ਆਉਂਦੀ ਨਾ, ਉਦੋਂ ਸਾਨੂੰ ਮਾਰ ਪੈਂਦੀ ਇੱਧਰ ਥੋੜ੍ਹੀ ਜਿਹੀ।
ਚੰਡੀਗੜ੍ਹ 'ਚ ਹੈ। ਹਾਂਜੀ।
ਉਹਦੇ ਵਾਸਤੇ ਸਾਨੂੰ ਇਹਦੇ ਮੰਨ ਲਓ ਗਾਰਡਨ ਦੇ ਵਿੱਚ ਇੱਕ ਤਾਂ ਪਾਮ ਆਪਣੀਆਂ ਵੈਰਾਈਟੀਆਂ ਤਿੰਨ ਚਾਰ ਹੈਗੀਆਂ, ਵਧੀਆ ਚੱਲ ਜਾਂਦੀਆਂ ਇੱਧਰ।
ਹਾਂਜੀ।
ਠੀਕ ਹੈ ਜੀ। ਉਸ ਤੋਂ ਬਾਅਦ ਟਰੀ ਵੀ ਆਪਣੇ ਵਧੀਆ ਫਲਾਵਰ ਵਾਲੇ ਲੱਗ ਜਾਂਦੇ ਆ ਇੱਕ।
ਪਾਮ ਤੇ ਟਰੀ।
ਹਾਂ, ਪਾਮ ਅਤੇ ਟਰੀ ਦੋਨੇ ਚੀਜ਼ਾਂ ਲੱਗ ਜਾਂਦੀਆਂ ਆਪਣੇ ਇੱਧਰ ਫਲਾਵਰ ਵਾਲੀਆਂ 'ਚ ਆਪਾਂ ਲਾਉਣੀਆਂ ਤੇ ਗਾਰਡਨ 'ਚ।
ਹਾਂਜੀ। ਹਾਂਜੀ।
ਅਤੇ ਉਸ ਤੋਂ ਬਾਅਦ ਆ ਜਾਂਦੇ ਜਿੱਦਾਂ ਸ਼ਰੱਬ, ਤੁਹਾਨੂੰ ਮੈਂ ਦੱਸ ਹੀ ਦਿੱਤੀਆਂ ਨੇ ਕਿ ਵਿੱਚ ਵਿੱਚ ਜਿਹੜੀਆਂ ਲੱਗਦੀਆਂ ਫਲਾਵਰ ਵਾਲੀਆਂ, ਚਾਂਦਨੀ, ਹਮੇਲੀਆ, ਠੀਕ ਹੈ ਜੀ, ਟਕੋਮਾ ਆ ਗਈ।
ਹਾਂਜੀ। ਅੱਛਾ ਜੀ।
ਅਤੇ ਜਿਹੜੇ ਉਹ ਤੋਂ ਬਾਅਦ ਆ golden cypress, ਜਿਹੜਾ ਅੱਜ ਕੱਲ੍ਹ ਜ਼ਿਆਦਾ ਚੱਲ ਰਿਹਾ।
Golden cypress.
ਹਾਂ, ਉਹਦੇ ਵਿੱਚ ਦੋ ਕਿਸਮਾਂ ਤਿੰਨ ਆਉਂਦੀਆਂ ਨੇ ਉਹਦੀਆਂ, ਜਿਹੜੀਆਂ ਇਹਦੇ ਵਿੱਚ ਜਿਹੜੀਆਂ ਸਾਡੇ ਇੱਧਰ ਆਪਣੇ ਕਿਸਮਾਂ ਕਾਮਯਾਬ ਹੋ ਸਕਦੀਆਂ ਨੇ। ਇੱਥੇ ਇੱਕ green junipers ਆਉਂਦਾ, ਸਾਈਪਰਸ ਦੀ ਸ਼ੇਪ ਉਹ ਗੋਲਡਨ ਕਲਰ 'ਚ ਆਉਂਦਾ, ਇਹ ਗ੍ਰੀਨ 'ਚ ਆਉਂਦਾ।
ਅੱਛਾ, green junipers.
ਹਾਂ, green junipers, ਇਹਨੂੰ ਅਸੀਂ ਇਹ ਯਾਨੀ ਕਿ ਗਰਮੀ ਵੀ ਝੱਲ ਜਾਂਦਾ, ਸਰਦੀ ਵੀ ਝੱਲ ਜਾਂਦਾ।
ਅੱਛਾ ਜੀ।
ਠੀਕ ਹੈ ਜੀ।
ਤੇ ਇਹ ਚੀਜ਼ਾਂ ਜਿਹੜੀਆਂ ਨੇ, ਇਹ ਅਸੀਂ ਇਹਨਾਂ ਦਾ ਕੰਪੈਰੀਜ਼ਨ ਕਰ ਸਕਦੇ ਹਾਂ ਆਪਸ 'ਚ।
ਅੱਛਾ।
ਵੀ ਜੇ ਆਪਾਂ ਚੀਜ਼ ਆਪਾਂ ਨੂੰ ਉਹ ਚਾਹੀਦੀ ਹੈ ਵੀ ਸਾਈਪਰਸ ਵਰਗੀ ਚੀਜ਼ ਹੋਵੇ, ਤੇ ਪਰ ਉਹ ਜਿਹੜੀ ਆਪਣੇ ਇੱਧਰ ਚੱਲੇ ਮੌਸਮ 'ਚ, ਹਾਂ ਮੌਸਮ ਦਾ, ਉਹਦੀ ਜਗ੍ਹਾ ਅਸੀਂ ਗ੍ਰੀਨ ਲਾ ਸਕਦੇ ਹਾਂ।
ਹਾਂ, ਵੀ ਮੌਸਮ ਦੀ ਮਾਰ ਚੱਲ ਜੇ। ਠੀਕ ਹੈ, ਗੋਲਡਨ ਦੀ ਜਗ੍ਹਾ ਗ੍ਰੀਨ।
ਹਾਂ, ਗ੍ਰੀਨ। ਇੱਕ ਇਹਦੇ 'ਚ ਆਉਂਦੀ ਹੈ ਸਿਲਵਰ ਕਲਰ 'ਚ, ਸ਼ੇਪ ਉਹਦੀ ਵੀ ਸੇਮ ਹੀ ਆ, ਉਹਦਾ ਕਲਰ ਸਿਲਵਰ ਆ।
ਅੱਛਾ ਜੀ। ਅੱਛਾ। ਠੀਕ ਹੈ, ਠੀਕ ਹੈ।
ਉਹ ਸਾਡੇ ਉਹ ਵੀ ਇੱਥੇ ਕਾਮਯਾਬ ਆ, ਉਹ ਵੀ ਵੈਦਰ ਚੱਲਦੀ ਆ।
ਠੀਕ ਹੈ।
ਇੱਕ ਇਹਦੇ 'ਚ ਆਉਂਦੀ ਆ pilson pine, ਉਹ ਵੀ ਜਿੱਦਾਂ ਮੰਨ ਲਓ ਇੱਕ ਇਹ ਤਰਸੂਲ ਟਾਈਪ ਆਉਂਦਾ ਵਾ, ਉਹ ਇੱਕ ਪਿੱਲਰ ਟਾਈਪ ਚੀਜ਼ ਆ।
ਠੀਕ ਹੈ। ਅੱਛਾ ਅੱਛਾ, ਸਿੱਧੀ ਸਿੱਧੀ।
ਹਾਂ, ਸਿੱਧੀ ਸਿੱਧੀ ਆ। ਉਹਦੀ ਅਸੀਂ ਕਟਿੰਗ ਕਰਕੇ ਉਹਨੂੰ ਜਿਵੇਂ ਦਾ ਮਰਜ਼ੀ ਬਣਾ ਸਕਦੇ ਹਾਂ।
ਹਾਂ, ਵੀ ਉਹ ਕਈਆਂ ਨੇ ਸ਼ੇਪ ਦਿੱਤੇ ਹੁੰਦੇ ਬੂਟਿਆਂ ਨੂੰ ਤੇ।
ਹਾਂ, ਕਿਸੇ ਨੇ ਰਿੰਗ ਬਣਾਇਆ ਹੁੰਦਾ ਵਾ, ਕਿਸੇ ਨੇ ਸਪਾਈਰਲ ਬਣਾਈ ਹੁੰਦੀ ਆ ਵੀ ਘੁੰਮਣ ਵਾਸਤੇ, ਕਿਸੇ ਨੇ ਵੈਸੇ ਬੋਲਾਂ ਬਣਾਈਆਂ ਹੁੰਦੀਆਂ ਨੇ।
ਹਾਂਜੀ। ਅੱਛਾ ਅੱਛਾ।
ਉਹ ਚੀਜ਼ਾਂ ਵੀ ਉਹਨਾਂ ਨੂੰ ਅਸੀਂ ਯੂਜ਼ ਕਰ ਸਕਦੇ ਹਾਂ। ਉਸ ਤੋਂ ਬਾਅਦ ਆਪਣੇ ficus ਆ ਗਿਆ, ਇਹਦੀਆਂ ਟਪੈਰੀਆਂ ਆਉਂਦੀਆਂ ਅਲੱਗ-ਅਲੱਗ, ਉਹ ਵੀ ਆਪਣੇ ਕਾਮਯਾਬ ਆ।
ਹੂੰ। ਅੱਛਾ ਜੀ।
ਕੋਪਰ ਆ ਅਤੇ ਕੈਜ਼ੂਰੀਨਾ ਦੀ ਟਪੈਰੀ ਆ ਗਈ, ਇਹਦੀਆਂ ਆ ਗਈਆਂ ficus ਦੀਆਂ ਟਪੈਰੀਆਂ ਆ ਗਈਆਂ, ਰੜੂਸਾ, ਕਾਫੀ ਚੀਜ਼ਾਂ ਨੇ ਜਿਹੜੀਆਂ ਆਪਣੇ ਇੱਧਰ ਪੂਰੀਆਂ ਵਧੀਆ ਪ੍ਰੋਪਰ ਵੈਦਰ 'ਚ ਚੱਲਦੀਆਂ ਨੇ।
ਅੱਛਾ। ਠੀਕ ਹੈ।
ਹਾਂਜੀ
ਤੇ ਕੁੱਲ ਮਿਲਾ ਕੇ ਲੋਨ ਦੇ ਵਿੱਚ ਜਿੰਨੇ ਤੁਸੀਂ ਫੁੱਲ, ਘਾਹ, ਬੂਟੇ ਸਭ ਦੱਸੇ ਨੇ, ਇਹਨਾਂ ਦਾ ਬੀਜ ਤੋਂ ਚੰਗਾ ਹੈ ਕਿ ਆਪਾਂ ਪਨੀਰੀ ਵਾਂਗੂ ਵੀ।
ਹਾਂਜੀ ਹਾਂਜੀ। ਇਹਦੇ ਵਿੱਚ ਇਹ ਆ ਵੀ ਜਿਹੜੇ ਆ ਜਾਂਦੀਆਂ ਨੇ ਸ਼ਰੱਬ ਵਗੈਰਾ ਆ ਗਈ, ਇਹਦੀ ਅਸੀਂ ਕਲਮ ਤੋਂ ਵੀ ਤਿਆਰ ਕਰ ਸਕਦੇ ਹਾਂ।
ਹੂੰ। ਕਲਮ ਤੋਂ ਵੀ ਤਿਆਰ ਹੋ ਜਾਂਦੀ।
ਠੀਕ ਹੈ ਜੀ। ਜਿਹੜੀ ਕਲਮ ਤੋਂ ਅਸੀਂ ਤਿਆਰ ਕਰਦੇ ਹਾਂ, ਉਹਦਾ ਇਹ ਵੀ ਆਪਾਂ ਨੂੰ ਥੋੜ੍ਹੀ ਜਿਹੀ ਖੇਚਲ ਪੈ ਜਾਂਦੀ ਆ, ਅਤੇ ਉਹ ਆਪਾਂ ਨੂੰ ਇੱਕ ਤਾਂ ਮਿੱਟੀ ਆਪਣੀ ਤਿਆਰ ਖਾਦ ਖੂਦ ਪਾ ਕੇ ਕਰਨੀ ਪੈਂਦੀ ਆ, ਪਲੱਸ ਥੈਲੀਆਂ ਭਰਨੀਆਂ ਪੈਂਦੀਆਂ ਨੇ ਲਿਫਾਫੇ ਵਾਲੀਆਂ, ਉਹਦੇ ਵਿੱਚ ਕਲਮਾਂ ਲਾ ਕੇ ਅਸੀਂ ਤਿਆਰ ਕਰ ਸਕਦੇ ਹਾਂ ਵਧੀਆ, ਜੇ ਜਿਹੜੀਆਂ ਆਈਟਮਾਂ ਅਸੀਂ ਕਰ ਸਕਦੇ ਹਾਂ।
ਅੱਛਾ। ਠੀਕ ਹੈ। ਅੱਛਾ।
ਠੀਕ ਹੈ ਜੀ। ਉਹ ਜਦੋਂ ਬੰਦਾ ਇਸ ਚੀਜ਼ ਵੱਲ ਨੂੰ ਜਾਂਦਾ, ਫਿਰ ਉਹਨੂੰ ਥੋੜ੍ਹੀ ਥੋੜ੍ਹੀ ਆਪੇ ਆਟੋਮੈਟਿਕ ਹਾਂ ਨੌਲੇਜ ਆਈ ਜਾਂਦੀ ਆ ਵੀ ਚਲੋ ਜਦੋਂ ਇੱਕ ਚੀਜ਼ ਲਾਊਗਾ ਫਿਰ ਬੰਦਾ ਦੂਜੇ 'ਤੇ ਪ੍ਰੈਕਟੀਕਲ ਕਰਦਾ ਵੀ ਇਹ ਵੀ ਵੇਖ ਲਈਏ ਤਿਆਰ ਕਰਕੇ।
ਆਪਣੇ ਆਪ ਕਰਦਿਆਂ ਸਮਝ ਆਈ ਜਾਂਦੀ ਹੈ। ਹਾਂਜੀ।
ਉਹਦੇ ਬਾਰੇ ਆਪਾਂ ਫੇਰ ਕਿਤੇ ਬਣਾ ਦਾਂਗੇ ਵੀ ਕਿਹੜੀ ਚੀਜ਼ ਨੂੰ ਅਸੀਂ ਆਪਾਂ ਘਰ ਤਿਆਰ ਕਰ ਸਕਦੇ ਹਾਂ, ਕਿਹੜੀ ਚੀਜ਼ ਆਪਾਂ ਲਾਜ਼ਮੀ ਨਰਸਰੀ ਤੋਂ ਹੀ ਲੈ ਸਕਦੇ ਹਾਂ।
ਹਾਂਜੀ। ਬਿਲਕੁਲ।
ਹਾਂਜੀ
ਓਵਰਆਲ ਫਿਲਹਾਲ ਅਗਰ ਕਿਸੇ ਨੇ ਸ਼ੁਰੂਆਤ ਕਰਨੀ ਆ, ਬਜਟ ਘੱਟ ਆ, ਬੀਜ ਵੱਲ ਬਿਲਕੁਲ ਨਾ ਜਾਵੇ, ਨਰਸਰੀ ਤੇ ਜਾਵੇ ਤੇ ਉੱਥੋਂ ਇੱਕੋ ਵਾਰੀ ਹੀ ਸਭ ਕੁਝ ਨਾ ਲਾਵੇ, ਹੌਲੀ ਹੌਲੀ ਸ਼ੁਰੂਆਤ ਕਰੀਏ।
ਹਾਂਜੀ ਹਾਂ ਬਿਲਕੁਲ। ਉਹਦਾ ਇਹ ਹੈ ਵੀ ਮੰਨ ਲਓ ਹੁਣ ਤੁਸੀਂ ਇੱਕ ਛੋਟਾ ਜਿਹਾ ਗਾਰਡਨ ਤਿਆਰ ਕਰਨਾ, ਲੋਨ ਤਿਆਰ ਕਰਨਾ, ਉਹਦੇ ਵਾਸਤੇ ਤੁਸੀਂ ਕੀ ਕਰੋ ਕਿ ਇੱਕ ਤਾਂ ਬਾਹਰਲੀ ਹੈੱਜ ਲਗਾ ਲਓ।
ਹਾਂਜੀ। ਹਾਂ।
ਠੀਕ ਹੈ ਜੀ।
ਹੂੰ।
ਹੈੱਜ ਲਗਾ ਕੇ ਉਹਨੂੰ ਕਵਰ ਹੋ ਜਾਂਦਾ, ਯਾਨੀ ਕਿ ਇੱਕ ਬਾਰਡਰ ਬਣ ਜਾਂਦੀ ਆਪਣੀ ਬਾਰਡਰ ਲਾਈਨ ਹੀ।
ਹਾਂਜੀ।
ਠੀਕ ਹੈ ਜੀ। ਉਹ ਜਿਹੜੀ ਆ ਉਹਦੀ ਆਪਾਂ ਮੰਨ ਲਓ ਤੁਸੀਂ ਉੱਦਾਂ ਦਾ ਵੈਸੇ ਜੇ ਤੁਸੀਂ ਉਹਨੂੰ ਪ੍ਰੋਪਰ ਹੀ ਤਿਆਰ ਕਰਨਾ ਤਾਂ 6 ਇੰਚ 'ਤੇ ਉਹਨੂੰ ਲਾਈਦਾ ਬੂਟੇ ਨੂੰ।
ਅੱਛਾ ਜੀ।
ਜੇ ਤੁਸੀਂ ਮੰਨ ਲਓ ਪ੍ਰੋਪਰ ਨਹੀਂ, ਤੁਸੀਂ ਕਹਿੰਦੇ ਵੀ ਸਾਨੂੰ ਕੋਈ ਨਹੀਂ ਸਾਲ ਨੂੰ ਤਿਆਰ ਹੋ ਜੇ, ਉਹਨੂੰ ਫੁੱਟ 1.5 ਫੁੱਟ 'ਤੇ ਲਾ ਲਓ।
ਹਾਂਜੀ। ਅੱਛਾ ਜੀ।
ਠੀਕ ਹੈ ਜੀ। ਤੇ ਉਹਦੇ ਵਿੱਚੋਂ ਕਟਿੰਗ ਕਰਕੇ ਉਹਦੇ ਵਿੱਚ ਹੀ ਲਾ ਦਿਓ।
ਠੀਕ ਹੈ।
ਉਹਦੇ ਨਾਲ ਹੀ ਦੋ ਤਿੰਨ ਆਈਟਮਾਂ ਹੈਗੀਆਂ, ਨਰਮੀ ਆ ਗਈ ਜਿਹੜੀ ਜ਼ਿਆਦਾਤਰ ਆਪਣੇ ਚੱਲਦੀ ਹੈ ਗਰੀਨਰੀ ਵਾਸਤੇ, ਬਾਰਡਰ ਬਣਾਉਂਦੇ ਜਿਹਦਾ ਅਸੀਂ।
ਹਾਂਜੀ।
ਨਰਮੀ ਆ ਚੱਲਦੀ, ਗੋਲਡਨ ਟਰੰਟਾ ਚੱਲਦਾ ਵਾ, ਠੀਕ ਹੈ ਜੀ, ਐਰਸੀਨ ਚੱਲਦੀ ਰੈੱਡ ਪੱਤੀ ਵਾਲੀ।
ਹਾਂਜੀ।
ਤਿੰਨ ਚਾਰ, ਇੱਕ ਆ ਜਾਂਦਾ ਆਪਣੇ ਕੋਨੋ ਕਾਰਪਸ, ਜਿਹਦੀ ਕਾਫੀ ਹੁਣ ਜਿਹੜਾ ਇਸ ਟਾਈਮ ਚੱਲ ਰਿਹਾ ਵਾ, ਉਹਦੀ ਗਰੋਥ ਬਹੁਤ ਫਾਸਟ ਆ।
ਠੀਕ ਹੈ। ਅੱਛਾ ਜੀ।
ਉਹਨੂੰ ਵੀ ਅਸੀਂ ਉਹਦਾ ਵੀ ਚਾਰ ਚੁਫੇਰੇ ਦੀਵਾਰ ਉਹਦੀ ਕਰ ਸਕਦੇ ਹਾਂ।
ਠੀਕ ਹੈ, ਠੀਕ ਹੈ।
ਹਾਂਜੀ।
ਚਲੋ ਜੀ, ਫੇਰ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਬਾਕੀ ਇਹਦੇ ਬਾਰੇ ਹੋਰ ਡੀਪਲੀ ਜਾਣਾਂਗੇ ਵੀ ਕਿਸ ਤਰ੍ਹਾਂ ਪੂਰੀ ਕਰਨੀ ਹੈ ਡਿਟੇਲ ਚ ਅਸੀਂ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।